ਤੇ ਇੱਕ ਅੱਠ ਫੁੱਟਾ ਰੋਟਾਵੇਟਰ ਆ ਵਿਸ਼ਵਕਰਮਾ। ਤੇ ਹੁਣ ਤੁਹਾਨੂੰ ਚੈੱਕ ਕਰਾਉਣੇ ਆ ਜੀ ਕਿੰਨੇ ਤੋਂ ਸਟਾਰਟ ਹੋਊ ਬੋਲੀ, ਕਿੰਨੇ ਤੇ। ਇੱਕੀ ਹਜ਼ਾਰ ਛੇ ਸੌ ਤੋਂ ਸਟਾਰਟ ਕਰੀਏ ਜੀ rotavator Di Boli. ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ ਪਿੰਡ ਕੋਟਲੀ ਕਲਾ ਸੁਸਾਇਟੀ ਦੇ ਵਿੱਚ, ਦੇਖ ਹੀ ਸਕਦੇ ਹੋ ਤੁਸੀਂ। ਇੱਥੇ ਸੰਦਾਂ ਦੀ ਬਾਈ ਜੀ ਬੋਲੀ ਹੋ ਰਹੀ ਹੈ। ਇੱਕ ਨਿਊ ਹਾਲੈਂਡ ਟਰੈਕਟਰ ਆ ਤੇ ਇੱਕ ਅੱਠ ਫੁੱਟਾ ਰੋਟਾਵੇਟਰ ਆ ਵਿਸ਼ਵਕਰਮਾ ਅੱਠ ਫੁੱਟਾ, ਤੇ ਕ੍ਰਾਸ ਅੱਧਾ ਗਾ, ਅੱਧਾ ਡਿੱਗਿਆ ਹੋਇਆ ਗਾ। ਕੰਡੀਸ਼ਨ ਰੋਟਾਵੇਟਰ ਦੀ ਤੁਹਾਡੇ ਸਾਹਮਣੇ ਆ ਤੇ ਹੁਣ ਤੁਹਾਨੂੰ ਚੈੱਕ ਕਰਾਉਣੇ ਆ ਜੀ, ਤੇ ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਤੁਹਾਨੂੰ ਦਿਖਾਵਾਂਗੇ ਕਿੰਨੇ ਤੋਂ ਬੋਲੀ ਸਟਾਰਟ ਹੁੰਦੀ ਹੈ ਤੇ ਕਿੰਨੇ ਤੇ ਬੋਲੀ ਜਾ ਕੇ ਟੁੱਟਦੀ ਹੈ। ਇੱਕੀ ਹਜ਼ਾਰ ਛੇ ਸੌ ਤੋਂ ਸਟਾਰਟ ਕਰੀਏ ਜੀ rotavator Di Boli.
ਸਤਾਈ ਹਜ਼ਾਰ ਲੱਖਾ ਹੈ। ਛੱਬੀ ਵੀਰ ਸਿੰਘ
ਛੱਬੀ ਹਜ਼ਾਰ ਤੇ ਪਹੁੰਚ ਗਈ ਹੈ ਬਈ।
ਹੈ। ਸਤਾਈ ਕੀ ਗੁਰਤੇਜ ਦਲਵੀਰ ਸਿੰਘ ਜੈਬ ਸਿੰਘ ਸਤਾਈ, ਠੀਕ ਹੈ ਜੀ।
ਸਤਾਈ ਹਜ਼ਾਰ,
ਹਾਂਜੀ, ਦਲਵੀਰ ਸਿੰਘ ਹੈ।
ਅਠਾਈ ਕਰ ਦਿਓ ਜੀ, ਅਠਾਈ।
ਅਠਾਈ ਹਜ਼ਾਰ,
ਅਠਾਈ ਅਮਰਦਾਸ ਸਤਾਈ। ਹਾਂਜੀ ਹੈ।
ਉਨੱਤੀ ਹਜ਼ਾਰ ਕਰ ਦਿਓ ਜੀ, ਉਨੱਤੀ ਹਜ਼ਾਰ ਕਰ।
ਮਨਜੀਤ ਸਿੰਘ ਡਾਕਟਰ ਸਿੰਘ
ਉਨੱਤੀ ਹਜ਼ਾਰ,
ਉਨੱਤੀ ਹਜ਼ਾਰ। ਅੱਛਾ, ਤੀਹ ਹਜ਼ਾਰ ਤੇਰਾ ਵੀਰ ਸਿੰਘ ਦਾ ਤੀਹ ਹਜ਼ਾਰ ਭਾਈ ਹੈ।
ਤੀਹ ਹਜ਼ਾਰ,
ਇਕੱਤੀ ਬਲਵੀਰ ਜਾਇਬ ਦਾ ਹਨਾ, ਇਕੱਤੀ ਹਜ਼ਾਰ ਜੀ। ਹਾਂਜੀ, ਬੋਲੋ ਜੀ।
ਸਾਢੇ ਇਕੱਤੀ ਕਰਦੇ।
ਆਤਮਾ ਸਾਢੇ ਇਕੱਤੀ ਜੀ।
ਸਾਢੇ ਇਕੱਤੀ, ਬੱਤੀ,
ਬੱਤੀ, ਬੱਤੀ,
ਪੈਂਤੀ ਗਿਆ।
ਪੈਂਤੀ,
ਪੈਂਤੀ ਹਜ਼ਾਰ ਕਿਹੜਾ? ਬੂਟਾ ਸਿੰਘ ਗੁਰਤੇਜ ਸਿੰਘ ਹੈ। ਪੈਂਤੀ ਹਜ਼ਾਰ ਜੀ। ਲਓ ਜੀ, ਬੋਲੋ ਜੀ ਹੋਰ।
ਪੈਂਤੀ ਹਜ਼ਾਰ,
ਛੱਤੀ ਵੀਰ ਸਿੰਘ
ਸੱਤੀ ਹਜ਼ਾਰ,
ਉਹ ਕੋਈ ਬੋਲਦਾ ਤਾਂ ਛੱਤੀ ਹਜ਼ਾਰ ਵੀਰ ਸਿੰਘ
ਹਾਂ ਬੋਲਿਆ।
ਇਹਦਾ ਤਾਂ ਤੇ
ਹੈਗਾ ਭਾਈ ਹੋਰ ਕੋਈ ਜਾਂ ਮਣ
ਹੈਂ? ਸੈਂਤੀ ਹਜ਼ਾਰ ਕਰ, ਸੈਂਤੀ।
ਹੈ। ਸੈਂਤੀ ਹਜ਼ਾਰ, ਮਨਜੀਤ ਸੈਂਤੀ ਹਜ਼ਾਰ।
ਸੈਂਤੀ ਹਜ਼ਾਰ ਤੇ ਪਹੁੰਚ ਗਈ ਹੈ ਬਈ rotavator Di Boli.
ਹਾਂਜੀ, ਸੈਂਤੀ ਹਜ਼ਾਰ ਜੀ Manjeet. ਹੋਰ ਜੀ ਸੈਂਤੀ ਪੰਜ ਸੌ ਵੀਰ ਸਿੰਘ, ਸੈਂਤੀ ਪੰਜ ਸੌ ਵੀਰ ਸਿੰਘ ਬਾਈ।
ਹੈਗਾ ਭਾਈ ਹੋਰ?
ਕਿੰਨੇ ਫੁੱਟਾ?
ਅੱਠ ਅੱਠ ਅੱਠ।
ਸਾਢੇ ਸੈਂਤੀ ਵਾਲੇ। ਅੱਠ ਫੁੱਟ ਹੈ।
ਅੱਠ ਫੁੱਟਾ,
ਅੱਠ ਫੁੱਟ।
ਅੱਠ ਫੁੱਟਾ ਰੋਟਾਵੇਟਰ ਸੈਂਤੀ ਹਜ਼ਾਰ ਪੰਜ ਸੌ ਤੇ ਹੋਲਡ ਆ।
ਸੈਂਤੀ ਪੰਜ ਸੌ ਦਾ ਕੀ ਹੈ? ਸੈਂਤੀ ਪੰਜ ਸੌ ਦਾ ਹੋ ਗਿਆ ਡਾਕਟਰ।
ਅਠੱਤੀ ਹਜ਼ਾਰ ਕਰ ਦਿਓ।
ਅਠੱਤੀ, ਅਠੱਤੀ ਹਜ਼ਾਰ ਜੀ ਡਾਕਟਰ।
ਅਠੱਤੀ ਹਜ਼ਾਰ ਹੋ ਗਈ ਬਈ।
ਪੰਜ ਸੌ ਅਠੱਤੀ ਪੰਜ ਸੌ ਕਰ ਦਈਏ ਜੀ।
ਅਠੱਤੀ ਹਜ਼ਾਰ ਪੰਜ ਸੌ।
ਵੀਰ ਸਿੰਘ ਦਾ ਅਠੱਤੀ ਪੰਜ ਸੌ ਜੀ। ਉਹ ਭਾਈ ਬੋਲੋ ਦੋ ਮਿੰਟ।
ਭਾਈ ਇਹ ਬੋਲੀ ਟੁੱਟਦੀ ਆ, ਪੁੱਛ ਲਓ, ਪੁੱਛ ਲਓ, ਬੋਲ ਮਾਰ ਕੇ ਪੁੱਛ ਲਓ।
ਅਠੱਤੀ ਪੰਜ ਸੌ ਤੇ ਆ ਵੀਰੇ, ਵੀਰੇ ਦੀ ਅਠੱਤੀ ਪੰਜ ਸੌ ਤੇ ਹੈ।
ਅਠੱਤੀ ਹਜ਼ਾਰ ਪੰਜ ਸੌ।
ਹਾਂ, ਨਹੀਂ, ਉਹ ਪਹਿਲਾਂ ਕਿਉਂ ਭਰਨੀ ਪੈਂਦੀ ਹੈ? ਹਾਂ।
ਰੌਲਾ ਰੱਪਾ ਜਿਹਾ ਪੈ ਗਿਆ ਰੋਟਾਵੇਟਰ ਪਿੱਛੇ। ਸਿਕਿਉਰਿਟੀ ਨਹੀਂ ਸੀ ਭਰੀ, ਬਾਈ ਨੇ ਘਰੋਂ ਆ ਕੇ ਬੋਲੀ ਲਾਤੀ। ਬਾਈ ਕਹਿੰਦੇ ਐਂ ਬੋਲੀ ਨਹੀਂ ਲੱਗਦੀ, ਪਹਿਲਾਂ ਜਿਹਨੇ ਸਿਕਿਉਰਿਟੀ ਭਰੀ ਹੈ, ਨਾਂ ਲਿਖਿਆ ਹੈਗਾ, ਉਹੀ ਬੋਲੀ ਲਾ ਸਕਦਾ, ਤਾਂ ਕਰਕੇ ਥੋੜਾ ਜਿਹਾ।
ਇਹਦਾ ਜਿਹੜੇ ਬੰਦੇ ਨੇ ਪਹਿਲਾਂ ਤਾਂ ਪੈਸੇ ਭਰੇ ਆ, ਉਹੀ ਬੋਲੀ ਦੇ ਸਕਦਾ, ਆਮ ਬੰਦਾ ਕੋਈ ਨਹੀਂ ਦੇ ਸਕਦਾ ਬੋਲੀ। ਦੇਣੀ ਹੈ ਤਾਂ ਕਿਸੇ ਨੇ ਗੱਲ ਕਰਨੀ ਨਹੀਂ ਗਾ ਤੂੰ।
ਉਹ ਭਾਈ ਅਠੱਤੀ ਪੰਜ ਸੌ ਵੀਰ ਸਿੰਘ ਇੱਕ, ਅਠੱਤੀ ਪੰਜ ਸੌ ਵੀਰ ਸਿੰਘ ਦੋ, ਅਠੱਤੀ ਪੰਜ ਸੌ ਵੀਰ ਸਿੰਘ ਤਿੰਨ।
ਵੀਰ ਸਿੰਘ ਨੂੰ ਮਿਲ ਗਿਆ। ਹਾਂਜੀ ਬਾਈ ਜੀ, ਬੋਲੀ ਪੂਰੀ ਹੋ ਚੁੱਕੀ ਹੈ ਰੋਟਾਵੇਟਰ ਦੀ। ਰੋਟਾਵੇਟਰ ਕਿਹਨੂੰ ਮਿਲ ਗਿਆ ਜੀ? ਠੀਕ ਆ, ਉਹ ਇੱਥੋਂ ਦੀ ਹੈ, ਪਿੰਡ ਦਾ ਬੰਦਾ ਜੀ। ਹਾਂਜੀ ਬਾਈ ਜੀ, ਕਿਵੇ ਲੱਗੀ ਤੁਹਾਨੂੰ ਅੱਜ ਦੀ ਬੋਲੀ ਸੁਸਾਇਟੀ ਦੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।